ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰਾ, ਕੀ ਹਾਲ ਚਾਲ, ਠੀਕ ਠਾਕ ਜੇ? ਹਾਂਜੀ ਜੀ, ਮੈਂ ਇਹ ਵੀਡੀਓ ਬਣਾ ਰਿਹਾ ਇਸ ਕਰਕੇ ਕਿ ਡਰਾਈਵਰ ਵੀਰਾਂ ਦੀ ਸਪੋਰਟ ਕਰਿਆ ਕਰੋ ਤੇ ਡਰਾਈਵਰ ਵੀਰ ਜੇ ਕੋਈ ਪੇਜ ਬਣਾਉਂਦਾ ਵਾ, ਚਾਹੇ ਕੁਛ ਵੀ ਆ, ਉਹਨੂੰ ਸਪੋਰਟ ਕਰਿਆ ਕਰੋ ਦੱਬ ਕੇ, ਕਿਉਂਕਿ ਡਰਾਈਵਰੀ ਜਿਹੜੀ ਲਾਈਨ ਆ ਨਾ, ਇਹ ਸਭ ਤੋਂ ਖਤਰਨਾਕ ਲਾਈਨ ਆ। ਪਰ ਜੇ ਹੁਣ ਸੋਚੀਏ ਪੈਸੇ ਦੇ ਦੇਣ ਲੈਣ 'ਚ, ਤੇ ਇਸ ਵਕਤ ਜਿਹੜਾ ਵਾ ਜ਼ੀਰੋ ਆ। ਠੀਕ ਆ ਜੀ, ਡਰਾਈਵਰੀ ਲਾਈਨ, ਕਿਉਂਕਿ ਜੇ ਲੋਕਲ ਕੰਮ ਕਰੀਏ ਤੇ ਲੋਕਲ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਕੰਮ ਕਰਾਉਂਦੇ ਆ ਸਤਾਰਾਂ ਅਠਾਰਾਂ ਹਜ਼ਾਰ ਤਨਖਾਹ 'ਤੇ। ਠੀਕ ਆ ਜੀ, ਜੇ ਕੋਈ ਗੱਲ ਕਰੀਏ ਤੇ ਕਹਿ ਦਿੰਦੇ ਆ ਜੀ, ਹਾਂਜੀ ਚੁੱਕੋ ਆਪਣਾ ਬੈਗ ਤੇ ਚਲੋ ਘਰਾਂ ਨੂੰ, ਅਸੀਂ ਤੇ ਇੱਦਾਂ ਹੀ ਕਰਾਉਣਾ। ਠੀਕ ਹੈ, ਚੌਂਤੀ ਪੈਂਤੀ ਸਾਲ ਦੀ ਉਮਰ ਹੋ ਚੱਲੀ ਮੇਰੀ, ਮੈਂ ਵੇਂਹਦਾ ਆਉਂਦਿਆਂ ਕਿ ਇਹੋ ਹੀ ਕੰਮ ਕਰਦੇ ਡਰਾਈਵਰਾਂ ਨਾਲ। ਅਤੇ ਜੇ ਕਹਿ ਦਿੰਦੇ ਲੋਕੀ ਕਿ ਇੰਡੀਆ ਛੱਡ ਕੇ ਬਾਹਰ ਕਿਉਂ ਜਾਂਦੇ ਆ? ਬਾਹਰ ਭਾਜੀ ਸਾਡੇ ਨਾਲ ਦੇ ਜਿਹੜੇ ਮੇਰੇ ਜੰਮੇ ਮੇਰੇ ਨਾਲ, ਉਹ ਅੱਜ ਬਾਹਰ ਗਏ ਆ ਨਾ, ਕੋਠੀਆਂ ਕਾਰਾਂ ਸਭ ਉਹਨਾਂ ਨੇ ਕਰ ਲਈਆਂ ਅਤੇ ਅਸੀਂ ਉਹੀ ਬਾਲਿਆਂ ਵਾਲੀਆਂ ਛੱਤਾਂ 'ਤੇ ਬੈਠੇ ਹਾਂ। ਠੀਕ ਆ ਜੀ, ਇੱਕ ਮਹੀਨਾ ਕੰਮ ਕਰ ਲਿਆ, ਚਾਰ ਮਹੀਨੇ ਵਿਹਲੇ।
ਕੀ ਬੰਦਾ ਵੇਖਿਆ ਕੋਈ ਤਨਖਾਹ ਚੰਗੀ ਤਰ੍ਹਾਂ
ਇਸ ਕਰਕੇ ਡਰਾਈਵਰਾਂ ਦੀ ਸਪੋਰਟ ਕਰਿਆ ਕਰੋ।
ਨਾ ਨਾ
ਚਲੋ
ਦਿੰਦਾ ਹੋਵੇ?
ਬੰਦਾ ਕੋਈ ਨਹੀਂ ਵੇਖਿਆ ਜੀ।
ਆਹ ਤੁਹਾਨੂੰ ਮੈਂ ਸੁਣਾਉਣਾ ਅੱਗੇ ਡਰਾਈਵਰ ਕੀ ਆਂਦੇ।
ਸਭ ਇਹੋ ਹੀ ਆ, ਡਰਾਈਵਰ ਦਾ ਪੈਸਾ ਦੱਬਣਾ ਹੀ ਚਾਹੁੰਦੇ ਆ ਵੀ ਡਰਾਈਵਰ ਨੂੰ ਕਿਤੇ ਕੋਈ ਪੂਰਾ ਪੈਸਾ ਨਾ ਮਿਲ ਜੇ।
ਆਹ ਵੇਖ ਲਓ ਹਾਲ, ਵੇਖ ਲਓ ਲੀੜਿਆਂ ਦੇ ਉੱਤੋਂ ਕੀ ਆਖਦੇ ਨਾ ਕਿ ਬਾਹਰ ਦੇ ਡਰਾਈਵਰ ਉਧਰ ਵਧੀ ਭੈਣ ਟਾਇਰ ਵੀ ਪੈਂਚਰ ਹੋਏ ਤੇ ਉਹ ਬਣਾਉਣ ਆਉਂਦੇ। ਆਹ ਹਾਲ ਵੇਖ ਲਓ ਸਾਡਾ, ਆਹ ਵੇਖ ਲਓ ਹਾਲ। ਆਹ ਆ ਵੀਡੀਓ 'ਚ ਤੇ ਸ਼ਾਇਦ ਚੰਗੀ ਤਰ੍ਹਾਂ ਤੁਹਾਨੂੰ ਦਿਖਦਾ ਹੋਵੇ, ਲੀੜੇ ਲੂੜੇ ਬੜੇ ਪਾਏ ਆ, ਪਰ ਉਦਾਂ ਕਦੇ ਆਣ ਕੇ ਵੇਖੋ ਤੇ ਤੁਹਾਨੂੰ ਪਤਾ ਲੱਗੇ ਕਿ ਡਰਾਈਵਰੀ ਦੀ ਜ਼ਿੰਦਗੀ ਕੀ ਹੁੰਦੀ ਹੈ।